ਮਹਾਵੀਰ ਨੇ ਮੈਨੂੰ ਇਸ਼ਾਰੇ ਨਾਲ ਨਾ ਇੱਕ ਉਂਗਲ ਖੜੀ ਕਰਤੀ। ਮੈਂ ਕਿਹਾ ਤੂੰ ਇੱਕ ਨੰਬਰ ਜਾਣਾ ਮਹਾਵੀਰ?
ਕੀ ਆ?
ਮਹਾਵੀਰ ਨੇ ਨਾ ਇਸ਼ਾਰੇ ਨਾਲ ਇੱਕ ਉਂਗਲ ਖੜੀ ਕਰਤੀ। ਮੈਂ ਕਿਹਾ ਮਹਾਵੀਰ ਇੱਕ ਇੱਕ ਨੰਬਰ ਜਾਣਾ?
ਛੋਟੀ ਵੀਡੀਓ ਬਣਾਈ ਸਾਡੇ ਬੈਠਿਆਂ ਨੂੰ।
ਕਹਿੰਦਾ ਨਹੀਂ, ਇੱਕ ਮੱਠੀ ਹੋਰ ਖਾਣੀ ਹੈ ਕਹਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲਿਆ ਸੀ ਵਿਆਹ ਤੇ, ਬਲਜਿੰਦਰ ਨੇ ਲੋਕ ਵਗੈਰਾ ਲਾਤੇ ਤੇ ਮੰਮੀ ਤੇ ਮਹਾਵੀਰ ਪਿੱਛੇ ਬੈਠਾ, ਗੁਰਮੇਹਰ ਗੇਟ ਖੋਲ ਰਿਹਾ। ਆ ਚੱਕ ਕੇ ਸਮਾਨ ਅੱਗੇ ਰੱਖ ਦੋ ਕਿਤੇ,
ਕਿੱਥੇ ਰੱਖੀ ਹੋਗੀ?
ਇੱਥੇ ਪੈਰਾਂ 'ਚ ਰੱਖ ਲਓ ਸਾਈਡ ਜੀ ਤੇ। ਅੱਧਾ ਕੁ ਸਮਾਨ ਤਾਂ ਪਿੱਛੇ ਟਿਕ ਜਾਣਾ ਇਹ ਚੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਚੱਲੇ ਅਸੀਂ ਹੁਣ ਵਿਆਹ ਤੇ, ਸੰਗਰੂਰ ਨੂੰ ਚੱਲੇ ਆ। ਤੇ ਸਾਡੇ ਅੱਜ ਹੈਗੀ ਆ ਜਾਗੋ ਤੇ ਕੱਲ ਦਾ ਹੈਗਾ ਵਾ, ਕੱਲ ਵਿਆਹ, ਮਤਲਬ ਕੱਲ ਨੂੰ ਆਨੰਦ ਕਾਰਜ ਨੇ, ਮਾਮਾ ਜੀ ਦੀ ਬੇਟੀ ਦਾ ਵਿਆਹ ਵਾ। ਟਾਈਮ ਬਹੁਤ ਹੋ ਚੁੱਕੇ ਆ ਤਕਰੀਬਨ, ਹੁਣ ਅਸੀਂ ਨਿਕਲਦੇ ਆ ਘਰੋਂ। ਫਿਲਹਾਲ ਤਾਂ ਅਸੀਂ ਸਿੰਪਲ ਹੀ ਕੱਪੜੇ ਪਾਏ ਆ, ਕਿਉਂਕਿ ਹਜੇ ਸੰਗਰੂਰ ਜਾ ਕੇ ਤਿਆਰ ਹੋਵਾਂਗੇ। ਕੱਪੜੇ ਅਸੀਂ ਨਾਲ ਲੈ ਲਏ ਆ, ਕਿਉਂਕਿ ਗਿਆਰਾਂ ਕੁ ਵਜੇ, ਕਿਉਂਕਿ ਫਿਰ ਅਸੀਂ ਦੋ ਤਿੰਨ ਕੁ ਵਜੇ ਪਹੁੰਚਾਂਗੇ। ਗੁਰਮਹਿਰ ਗੇਟ ਖੋਲ। ਦੋ ਤਿੰਨ ਕੁ ਵਜੇ ਪਹੁੰਚਾਂਗੇ ਅਸੀਂ ਤੇ ਫਿਰ ਜਾ ਕੇ, ਕਿਉਂਕਿ ਜਾਗੋ ਦਾ ਫੰਕਸ਼ਨ ਤਾਂ ਭਾਈ ਸ਼ਾਮ ਨੂੰ ਹੀ ਹੁੰਦਾ ਵਾ, ਛੇ ਕੁ ਵਜੇ ਸ਼ੁਰੂ ਹੁੰਦਾ, ਤੇ ਅਸੀਂ ਚਾਰ ਪੰਜ ਕੁ ਵਜੇ ਤਿਆਰ ਹੋਣ ਲੱਗ ਜਾਂਗੇ। ਛੇ ਵਜੇ ਨੂੰ ਜਾਵਾਂਗੇ ਅਸੀਂ ਉੱਥੋਂ ਸੰਗਰੂਰ, ਦੀਦੀ ਕੇ ਦੀਦੀ ਕੇ ਘਰੇ ਜਾਵਾਂਗੇ ਪਹਿਲਾਂ। ਉੱਥੋਂ ਪੰਦਰਾਂ ਕੁ ਵੀਹ ਮਿੰਟ ਦਾ ਰਸਤਾ ਹੀ ਆ ਮਾਮਾ ਜੀ ਦੇ ਘਰ ਦਾ, ਤਾਂ ਕਰਕੇ। ਅਰੇ ਐਲੋਵੇਰਾ ਕਿ ਬੂਟਾ ਕੋਲ ਤੋੜਿਆ। ਲੋ ਜੀ, ਘਰੋਂ ਨਿਕਲ ਚੱਲੇ ਅਸੀਂ ਤੇ ਇਹ ਕਰਦੇ ਆ ਮੂਲ ਮੰਤਰ ਦਾ ਜਾਪ। ਪਿੱਛੇ ਬੱਚੇ, ਮੰਮੀ ਸਾਰੇ ਬਹਿ ਗਏ ਨੇ। ਪਹੁੰਚ ਗਏ, ਦੋ ਤਿੰਨ ਘੰਟੇ ਚ ਪਹੁੰਚ ਜਾਂਗੇ,
ਤੇ ਢਾਈ ਤਿੰਨ ਘੰਟੇ ਲੱਗ ਜਾਂਦੇ ਆ, ਇੱਕ ਸੌ ਸੱਤਰ ਕਿਲੋਮੀਟਰ ਪੈਂਦਾ।
ਪਰ ਦੂਰ ਬਹੁਤ ਆ, ਬੱਸ ਹੋ ਜਾਂਦੀ ਆ। ਮੇਰੇ ਤਾਂ ਸੱਚੀ ਬੱਸ ਹੋ ਜਾਂਦੀ, ਮੈਂ ਤਾਂ ਹੁਣ ਢੂਹੀ ਦੀ ਨਾੜ ਦੁਖਣ ਲੱਗ ਜਾਣੀ ਜਾਂਦੀ ਜਾਂਦੀ ਬੇਟੀ ਬੇਟੀ ਦੀ।
ਇਹ ਸੋਚੋ ਨਾ ਨਾ ਆਪਾਂ ਰਾਜ ਕਦੇ ਚਾਹ ਪੀ ਕੇ ਜਾਵਾਂਗੇ ਵਧੀਆ ਜੀ, ਰੁੱਕ ਕੇ ਜਾਵਾਂਗੇ ਹਨਾ,
ਹਾਂ ਹਾਂ, ਯੈਸ, ਚਾਹ ਪੀਤੀ ਵੀ ਹੈ ਨਹੀਂ ਗਿਆਰਾਂ ਵਜੇ। ਉਹ ਦੁੱਧ ਵਾਲੇ ਭਾਈ ਨੂੰ ਮੈਂ ਜਵਾਬ ਦਿੱਤਾ ਸੀਗਾ ਵੀ ਆਈ ਨਾ ਦੋ ਦੋ ਤਿੰਨ ਦਿਨ, ਤੇ ਫਿਰ ਦੁੱਧ ਲਿਆ ਨਹੀਂ ਹੈਗਾ ਅੱਜ।
ਰੁੱਕ ਕੇ ਜਾਵਾਂਗੇ।
ਚਾਹ ਜਿਹੜੇ ਦੁੱਧ ਰਾਤ ਦਾ ਪਿਆ ਸੀ ਸਵੇਰੇ ਪੀ ਲਈ, ਤੇ ਜਿਹੜੀ ਗਿਆਰਾਂ ਵਜੇ ਚਾਹ ਪੀਣੇ ਹੁੰਦੇ ਦੁੱਧ ਹੈ ਨਹੀਂ ਸੀ ਉਹਦੇ ਵਾਸਤੇ ਫਿਰ ਮੇਰੇ ਕੋਲੇ, ਤੇ ਤਾਂ ਕਰਕੇ ਹੁਣ ਉਹ ਗਿਆਰਾਂ ਵਜੇ ਜਿਹੜੀ ਚਾਹ ਜਿਹੜਾ ਸਰੀਰ ਆ ਉਹ ਮੰਗਦਾ ਹਨਾ।
ਮੈਂ ਤਾਂ ਛੱਡੀ ਹੋਈ ਹੈ ਚਾਹ, ਮੈਂ ਸ਼ਾਮ ਨੂੰ ਪੀਂਦਾ, ਉਹ ਵੀ ਬਲਜਿੰਦਰ ਮੈਨੂੰ ਧੱਕੇ ਨਾਲ ਪਿਆਉਂਦੀ ਹੈਗੀ, ਕਿਉਂਕਿ ਇਹ ਬਰਦਾਸ਼ਤ ਨਹੀਂ ਕਰ ਸਕਦੀ ਵੀ ਇਹ ਚਾਹ ਕਿਉਂ ਨਹੀਂ ਪੀ ਰਿਹਾ ਹੈਗਾ।
ਨਹੀਂ ਤੁਸੀਂ ਦੋ ਨਹੀਂ ਨਹੀਂ, ਉਹ ਇਕੱਲਾ ਹੀ ਬੰਦੇ ਨੂੰ ਚਾਹ ਪੀ ਕੇ ਮਜ਼ਾ ਨਹੀਂ ਆਉਂਦਾ,
ਲੈ ਕੱਲਾ ਕਿਉਂ, ਮੰਮੀ ਨਾਲ ਪੀ ਲਿਆ ਕਰ।
ਤੁਹਾਡੇ ਨਾਲ ਬਾਹਲਾ ਮਜ਼ਾ ਆਉਂਦਾ।
ਸਵੇਰੇ ਸਵੇਰੇ ਕੌਣ ਪੀਂਦਾ ਕੱਲਾ?
ਸਵੇਰੇ ਮੈਂ ਅੱਜ ਹੀ ਇਕੱਲੇ ਨਹੀਂ ਪੀਤੀ, ਉਹ ਪਤਾ ਕੀ ਅੱਜ ਹੀ ਪੀਤੀ ਹੈ ਮੈਂ
ਦਸ ਵਜੇ ਕੌਣ ਕੱਲਾ ਪੀਂਦਾ?
ਦਸ ਵਜੇ। ਹਾਂ
ਫੇਰ ਮੈਂ ਤਾਂ ਉਹੀ ਟੰਗਿਆ ਹੋਇਆ ਵਿਚਾਰੇ ਨੂੰ, ਮੈਂ ਤਿੰਨ ਟਾਈਮ ਦੀ ਚਾਹ ਛੱਡਣ ਨੂੰ ਫਿਰਦਾ।
ਚਲੋ ਠੀਕ ਆ ਜੀ, ਹੁਣ ਨਿਕਲਦੇ ਹਾਂ ਅਸੀਂ ਇੱਥੋਂ। ਨਾਲ ਲੜਨ ਲੱਗ ਜਾਣਾ ਮੇਰੇ ਨਾਲ, ਇਹ ਤੋਂ ਪਹਿਲਾਂ ਇਹ ਤੋਂ ਪਹਿਲਾਂ ਬੰਦ ਕਰਦਾ ਵੀਡੀਓ ਮੈਂ।
ਲਾਣੀ ਲੱਗ ਗਿਆ ਹੁਣ, ਹੁਣ ਇਹ ਕੜੱਕੀ ਆ ਗਈ, ਕੜੱਕੀ ਚ।
ਆ ਦੇਖੋ ਜੀ, ਹੁਣ ਤਿੰਨ ਨੰਬਰ ਗੇਟ ਰਾਹੀਂ ਨਿਕਲਾਂਗੇ ਅਸੀਂ। ਝਾੜੂ ਵਾਲੀਆਂ ਲੱਗੀਆਂ ਹੋਈਆਂ ਝਾੜੂ ਫੇਰਨ।
ਮੂਲ ਮੰਤਰ ਕਰੋ ਬੱਚਿਓ।
ਇਹ ਬੰਦ ਨਾ ਹੋਵੇ ਕਿਤੇ ਫਾਟਕ, ਨਹੀਂ ਖੁੱਲਾ ਹੀ ਆ ਇਹ ਤਾਂ ਨਾ ਫਾਟਕ। ਇੱਧਰ ਸਾਡੇ ਗੁਰਦੁਆਰਾ ਸਾਹਿਬ ਆ ਜਾਂਦਾ, ਦੇਖੋ ਕਿੰਨਾ ਵਧੀਆ। ਇੱਧਰ ਗੁਰਦੁਆਰਾ ਸਾਹਿਬ ਆ ਜਾਂਦਾ ਨਾਲ ਹੀ ਤਿੰਨ ਨੰਬਰ ਗੇਟ ਤੇ ਹੀ। ਸਾਡੇ ਘਰ ਤੋਂ ਬਹੁਤ ਨੇੜੇ ਆ। ਵਾਹਿਗੁਰੂ ਜੀ। ਲੋ ਜੀ, ਤਿੰਨ ਨੰਬਰ ਗੇਟ ਤੇ ਪਹੁੰਚ ਗਏ। ਜਿਹੜੇ ਬਾਹਰੋਂ ਆਉਂਦੇ ਉਹਨਾਂ ਦੀ ਚੈਕਿੰਗ ਹੁੰਦੀ ਆ, ਉਹਨਾਂ ਨੂੰ ਖੜਾ ਰਹੇ ਆ ਹਨਾ।
ਹੂੰ।
ਤੇ ਫਾਟਕ ਅੱਜ ਖੁੱਲਾ ਹੀ ਆ ਅੱਗੇ, ਕਿਉਂਕਿ ਤਕਰੀਬਨ ਸਾਨੂੰ ਕਾਫੀ ਵਾਰੀ ਫਾਟਕ ਬੰਦ ਹੀ ਮਿਲਦਾ ਇਹ ਵਾਲਾ, ਕਿਉਂਕਿ ਥੋੜੇ ਟਾਈਮ ਬਾਅਦ ਟ੍ਰੇਨ ਆ ਜਾਂਦੀ ਹੈ ਨਾ ਇੱਥੋਂ ਦੀ।
ਬਾਕੀ ਗੁਆਂਢੀਆਂ ਨੂੰ ਕਿਹਾ, ਗੁਆਂਢੀ ਸਾਡੇ ਬੜੇ ਵਧੀਆ ਨੇਗੇ, ਪੂਰਾ ਧਿਆਨ ਰੱਖਦੇ ਨੇਗੇ ਹਨਾ।
ਹੂੰ।
ਦੋਨੇ ਗੁਆਂਢੀ ਆਲੇ ਦੁਆਲੇ ਵਾਲੇ, ਇੱਕ ਹੀ ਤਾਂ ਹੈਗੇ ਵੀ ਨੇ ਸਾਰੇ, ਕਿਉਂਕਿ ਇੱਕ ਹੀ ਆਪਾਂ ਵਰਕਿੰਗ ਡੇ ਆ।
ਸਾਡੇ ਦੋਨੇ ਗੁਆਂਢੀ ਵਧੀਆ ਨੇ। ਇੱਕ ਪਾਸੇ ਸਾਡੇ ਅੰਕਲ ਰਹਿੰਦੇ ਨੇ ਤੇ ਇੱਕ ਪਾਸੇ ਸਾਡੇ ਲੁਧਿਆਣੇ ਤੋਂ ਰਹਿੰਦੇ ਨੇ, ਹੈ ਹਰਿਆਣੇ ਦੇ ਆ। ਹੁਣ ਦੋਨੇ ਗੁਆਂਢੀ ਸਾਡੇ ਬਹੁਤ ਵਧੀਆ ਨੇ, ਨੇਚਰ ਵੀ ਬਹੁਤ ਵਧੀਆ ਉਹਨਾਂ। ਹਾਂਜੀ, ਇੱਧਰ ਗੱਡੀ ਦੀ ਜਿਹੜੀ ਅਗਲੀਆਂ ਲਾਈਟਾਂ ਹੁੰਦੀਆਂ ਨੇ ਉਹ ਤੇ ਟੋਲ ਤੇ ਟੋਲ ਤੇ ਖੜਾ ਸੀ ਕੋਈ ਭਾਈ, ਉਹ ਕਹਿੰਦਾ ਵੀ ਇਹ ਪੀਲੀਆਂ ਹੋ ਗਈਆਂ, ਵੀ ਅੱਗੇ ਉਹ ਫ੍ਰੀ ਕਰਾ ਲਓ, ਕਹਿੰਦਾ ਫ੍ਰੀ ਕਰਦੇ ਆ ਅੱਗੇ। ਇੱਧਰ ਭਾਈ ਖੜਾ ਸੀ, ਆਹ ਇੱਧਰ ਬੈਠਾ ਸੀਗਾ, ਤੇ ਉਹਨੇ ਕਰਦੇ ਫ੍ਰੀ ਆ, ਫ੍ਰੀ ਲਾਈਟਾਂ ਸਾਫ਼ ਕਰਦੇ ਨੇ। ਦੇਖੋ
ਉਹੀ ਆ ਸਾਹਿਬ।
ਹੋ ਰਹੀ ਆ ਫ੍ਰੀ, ਕਦੋਂ ਕਰ ਰਹੇ ਆ ਇਹ?
ਹਾਂਜੀ, ਚਾਹ ਪੀਣ ਰੁਕੇ ਸੀਗੇ ਰਸਤੇ 'ਚ। ਪਹਿਲਾਂ ਮੱਖੀ ਪੈ ਗਈ ਮਾਂ ਵੀ ਵਾਲੀ ਚਾਹ 'ਚ। ਹੁਣ ਵੀ ਧਿਆਨ ਰੱਖੋ, ਝੱਲੀ ਚੱਲੋ। ਨਾਲ ਮੱਠੀ ਖਾਧੀ ਇੱਕ ਇੱਕ।
ਹੂੰ। ਚਾਹ ਸਵਾਦ ਆ ਹਨਾ?
ਚਾਹ ਬਹੁਤ ਟੇਸਟੀ ਆ।
ਮੱਠੀ ਬਹੁਤ ਕੈੜੀ ਸੀ।
ਮੱਠੀ ਵੀ ਵਧੀਆ ਸੀਗੀ, ਕੁਰਕੁਰੀ ਜਿਹੀ ਸੀਗੀ, ਰੜੀਆਂ ਹੋਈਆਂ ਸੀ ਮੱਠੀਆਂ। ਆਪਣਾ ਢਾਬਾ ਸਾਨੂੰ ਪਹਿਲਾਂ ਕਦੇ ਮਿਲਿਆ ਹੀ ਨਹੀਂ ਹੈਗਾ ਰਾਹ 'ਚ, ਮਸਾਂ ਕਰਕੇ ਚਾਹ ਪੀਣ ਨੂੰ ਮਿਲੀ ਹੈਗੀ।
ਰਸਤਾ ਬਹੁਤ ਦੂਰ ਹੈ ਤਾਂ ਕਰਕੇ ਨਾ ਵਿੱਚ ਖੜ ਕੇ ਹੋ ਜਾਂਦਾ ਥੋੜਾ ਜਿਹਾ ਸਰੀਰ ਠੀਕ ਹੋ ਜਾਂਦਾ।
ਹੂੰ। ਵਧੀਆ ਰੈਸਟ ਹੋ ਜਾਂਦੀ ਸਰੀਰ ਨੂੰ ਵੀ।
ਹੂੰ।
ਚੱਲ ਮੈਂ ਵੀ ਚੱਕ ਯਾਰ, ਖਿੱਚੋ ਕੰਮ ਨੂੰ, ਚੱਲੀਏ ਫਿਰ ਅੱਗੇ। ਬਹੁਤ ਬਾਟ ਆ ਲਿਆ ਆਪਣੀ।
ਮਹਾਵੀਰ ਨੇ ਮੈਨੂੰ ਇਸ਼ਾਰੇ ਨਾਲ ਨਾ ਇੱਕ ਉਂਗਲ ਖੜੀ ਕਰਤੀ। ਮੈਂ ਕਿਹਾ ਤੂੰ ਇੱਕ ਨੰਬਰ ਜਾਣਾ ਮਹਾਵੀਰ?
ਕੀ ਆ?
ਮਹਾਵੀਰ ਨੇ ਨਾ ਇਸ਼ਾਰੇ ਨਾਲ ਇੱਕ ਉਂਗਲ ਖੜੀ ਕਰਤੀ। ਮੈਂ ਕਿਹਾ ਮਹਾਵੀਰ ਇੱਕ ਇੱਕ ਨੰਬਰ ਜਾਣਾ?
ਛੋਟੀ ਵੀਡੀਓ ਬਣਾਈ ਸਾਡੇ ਬੈਠਿਆਂ ਦੀ,
ਕਹਿੰਦਾ ਨਹੀਂ, ਇੱਕ ਮੱਠੀ ਹੋਰ ਖਾਣੀ ਹੈ ਕਹਿੰਦਾ। ਨਾਲ ਦੀ ਨਾਲ ਇਹਨੂੰ ਪੁੱਛ ਲਿਆ ਫਿਰ, ਅਸੀਂ ਕਿਹਾ ਮੱਠੀ ਤੂੰ ਵੀ ਖਾਣੀ ਹੈ?
ਸਾਰਿਆਂ ਦੀ ਬਣਾ ਦੇ।
ਕਹਿੰਦਾ ਸੋਚ ਕੇ ਕਹਿੰਦਾ ਦੇ ਹੀ ਦਊ ਕਹਿੰਦਾ ਇੱਕ। ਹਾਂਜੀ, ਸੰਗਰੂਰ ਪਹੁੰਚ ਗਏ ਜੀ ਅਸੀਂ। ਤੇ
ਹਾਂ,
ਇੱਥੇ ਇੱਕ ਬਾਈ ਆਪਣਾ ਕੁਲਚਿਆਂ ਵਾਲਾ ਬਹੁਤ ਮਸ਼ਹੂਰ ਆ ਗਾ, ਉਹਦੀ ਪਤਾ ਨਹੀਂ ਕਿੱਥੇ ਕੁ।
ਉਹ ਲੱਗਦਾ ਮੈਨੂੰ ਕਿ ਨਹੀਂ? ਹਾਂ, ਉਹੀ ਆ।
ਹਾਂ, ਆਹੀ ਹੈ ਮੈਨੂੰ ਲੱਗਦਾ। ਆਹ ਦੇਖੋ, ਆਹ ਬਾਈ ਬਹੁਤ ਮਸ਼ਹੂਰ ਆ, ਸਰਦਾਰ ਦੀ ਦੁਕਾਨ ਆ ਤੇ ਕੁਲਚੇ ਬਹੁਤ ਮਸ਼ਹੂਰ ਆ ਇਹਦੇ। ਕਹਿੰਦੇ ਵੀਹ ਰੁਪਏ ਦਾ ਕੁਲਚਾ ਵੱਡੇ ਸਾਈਜ਼ ਦਾ ਵੀ ਖਾ ਨਹੀਂ ਹੁੰਦਾ ਕਹਿੰਦੇ, ਬੰਦੇ ਦੀ ਇੱਕੋ ਹੀ ਤਸੱਲੀ ਕਰਾ ਹੁੰਦਾ। ਤੇ ਸੰਗਰੂਰ ਪਹੁੰਚਣ ਵਾਲੇ ਆ ਜੀ ਅਸੀਂ ਹੁਣ। ਤੇ ਅੱਜ ਮੈਨੂੰ ਬਲਜਿੰਦਰ ਨੇ ਬੂਟ ਵੀ ਲੈ ਕੇ ਦੇਣੇ, ਕਹਿੰਦੀ ਮੈਂ ਸੰਗਰੂਰੋਂ ਲਿਓ, ਕਹਿੰਦੀ ਵਧੀਆ ਮਿਲਣਗੇ ਉੱਥੋਂ। ਮਤਲਬ ਮੇਰਾ ਜਨਮ ਦਿਨ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਲੰਘੇ ਨੂੰ, ਹੁਣ ਡੇਢ ਮਹੀਨਾ ਹੋਣ ਵਾਲਾ।
ਮੈਂ ਕਹਿੰਦਾ ਲੁਧਿਆਣੇ ਲੈਣੇ ਮੈਂ।
ਤੇ ਬੂਟ ਨਹੀਂ, ਫਿਰ ਦੇਖਾਂਗੇ ਕਿਤੇ ਹੋਰ ਟਰਾਈ ਕਰਾਂਗੇ। ਇੱਥੇ ਇੱਕ ਅੱਧੇ ਸ਼ੋਰੂਮ 'ਚ ਹੀ ਜਾਵਾਂਗੇ, ਜ਼ਿਆਦਾ ਨਹੀਂ ਟਰਾਈ ਕਰਦੇ ਹੈਗੇ ਕਿਉਂਕਿ ਟਾਈਮ ਸਾਡੇ ਕੋਲ ਹੈ ਨਹੀਂ ਗਾ।
ਟਾਈਮ ਨਹੀਂ ਹੈਗਾ, ਟਾਈਮ ਲਾਈਵ ਵਾਲਾ।
ਹਾਂ, ਬਸ ਬਸ ਦੋ ਮਿੰਟ ਲਾਉਣਾ, ਜੇ ਪਸੰਦ ਆ ਗਏ ਤਾਂ ਠੀਕ ਆ, ਨਹੀਂ ਨਿਕਲ ਲਾਂਗੇ ਅੱਗੇ ਆਪਾਂ।
ਥੋੜੀ ਪਸੰਦ ਵੀ ਇਹੋ ਜਿਹੀ ਹੈ ਨਾ।
ਹਾਂ ਹਾਂ ਹਾਂਜੀ, ਝੁਮਕੇ ਹਲੇ ਫਿੱਟ ਨਹੀਂ ਆਏ ਸੀਗੇ ਬਲਜਿੰਦਰ ਨੂੰ, ਸੰਗਰੂਰ ਆ ਗਏ ਸੀ ਝੁਮਕੇ ਲੈਂਦੇ ਲੈਂਦੇ ਹੈਂ। ਜਾ ਕੇ ਆਉਣੇ ਇੱਥੇ।
ਅਸੀਂ ਆਪਦੇ ਅਸੀਂ ਆਪਦੇ ਏਰੀਏ ਚ ਆ ਕੇ ਲੈ ਲਾਂਗੇ।
ਹਾਂ, ਆਪਣਾ ਏਰੀਆ ਤਾਂ ਆਪਣਾ ਹੀ ਹੁੰਦਾ ਫਿਰ।
ਇਹ ਸਾਡਾ ਆਪਦਾ ਏਰੀਆ ਨਾ ਸੰਗਰੂਰ।
ਹੁਣ ਪਤਾ ਨਹੀਂ ਉਹ ਦੁਕਾਨ ਹੋਊਗੀ ਕਿ ਨਹੀਂ, ਪਹਿਲਾਂ ਤਾਂ ਇੱਥੇ ਦੁਕਾਨ ਹੁੰਦੀ ਸੀ ਬਹੁਤ ਝੁਮਕਿਆਂ ਦੀ ਸਪੈਸ਼ਲ ਹੁੰਦੀ ਸੀ।
ਫਿਰ ਬਾਜ਼ਾਰ ਚਲੇ ਜਾਂਦੇ ਆ।
ਦੇਖਦੇ ਹਾਂ, ਨਹੀਂ ਕੋਈ ਨਹੀਂ। ਮੈਂ ਕਿਹਾ ਤਿਆਰੀਆਂ ਨੇ ਫਿਰ ਵਿਆਹ ਦੀਆਂ?
ਆਪਾਂ ਮਿਲਦੇ ਹਾਂ।
ਪੂਰੀਆਂ ਤਿਆਰੀਆਂ ਨੇ।
ਚੱਲ।
ਭੈਣ ਹੋਣਾ
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਕੋਲ ਆ ਗਏ ਸੀਗੇ, ਮੰਗਵਾ ਲਏ ਸੀ।
ਹਾਂਜੀ ਹਾਂ।
ਚੁੰਨੀ ਫੜ ਲਈ ਹੈ। ਕਿੰਦੀ ਮਾਮੀ ਵਾਂਗੂ ਕਮਲ ਕਹਿੰਦਾ ਚੁੰਨੀ ਨੀ ਲੈਂਦੇ।
ਹੋਰ ਵਧੀਆ ਮਿਲਣਾ ਚਾਹੀਦਾ ਫਿਰ ਹੈਂ। ਚਲੋ ਆ ਜਾਓ,
ਹਾਂ ਹਾਂ,
ਚਲੋ ਚਲੋ।
ਮੈਂ ਤਾਂ ਕੱਦੂ।
ਤਾਂ ਚਾਹ ਪਾਣੀ ਪੀ ਕੇ ਆਈ, ਰੋਟੀ ਛਕ ਲਈ।
ਆਉਣਾ ਚਾਹੀਦਾ ਉਹ ਟ੍ਰੈਂਡ ਦੁਬਾਰਾ ਆਉਣਾ ਚਾਹੀਦਾ ਮੰਜੇ ਵਾਲਾ।
ਹੋਊਗਾ ਹੋਊਗਾ ਕਰਨਾ ਤੂੰ ਲੋਕਾਂ ਨੂੰ।
ਜਿਹੜਾ ਦੇਖਣਾ ਵਿਆਹ ਦੇ ਜਿਹੜੇ ਪੈਣਾ ਪੈ ਜਾਓ।
ਹਾਂ ਹਾਂ, ਸਹੀ ਗੱਲ ਹੈ, ਵਿਆਹ ਤਾਂ ਹੀ ਹੁੰਦੇ ਨੇ।
ਹੁਣ ਤਾਂ ਬੋਰ ਜਿਹੇ ਹੋਣ ਲੱਗ ਗਏ ਵਿਆਹਾਂ 'ਚ ਵੀ ਜਾ ਕੇ।
ਹਾਂ, ਉਹ ਫਿਰ ਐਂ ਨਾ ਉੱਥੇ ਜਾ ਕੇ ਡੰਮ ਡੰਮ ਜਾਂ ਕੰਨ ਨੂੰ ਖਾ ਲੈਂਦੇ ਨੇ ਉਹ, ਨਾ ਖਾਣ ਦਾ ਟਾਈਮ ਰਹਿੰਦਾ।
ਇੱਕ ਵੀ ਜੀ ਮੁੰਡਾ ਕੁੜੀ ਲੇਟ ਆਉਂਦੇ ਆ ਬਹੁਤ ਪੈਲਸ ਦੇ ਵਿੱਚ, ਝਾਕੀ ਚੱਲੋ ਬੈਠੇ, ਜਾਨੂੰ ਵਾਪਸ ਜਾਣ ਦਾ ਟਾਈਮ ਹੋ ਜਾਂਦਾ।
ਹਾਂ ਹਾਂ, ਬਹੁਤ ਲੇਟ। ਹੂੰ ਹੂੰ ਬਿਲਕੁਲ। ਹੂੰ।
ਤਿੰਨ ਚਾਰ ਵਜੇ ਤੱਕ ਤਾਂ ਰੋਟੀ ਆਉਂਦੇ ਆ ਕੇ ਬਹਿੰਦੇ ਨਹੀਂ ਹੈਗੇ, ਹੁਣ ਇੰਨਾ ਲੇਟ ਹੋਣ ਲੱਗ ਗਿਆ ਕੰਮ।
ਬਿਲਕੁਲ, ਚਾਰ ਤਾਂ ਘੱਟੋ ਘੱਟ।
ਹੂੰ।
ਆਈ ਤਾਂ ਮੈਂ ਕੰਮ ਕਰਦਾ ਸੀ।
ਓਏ ਟਿਕ ਜਾਓ,
ਇੱਧਰ ਦੇਖੋ ਬੈਠੇ ਹੋ।
ਟਿਕਦੇ ਨਹੀਂ ਬਸ ਇਹ ਇੱਕ ਦੂਜੇ ਦੇ ਹੱਥ ਫੜ ਕੇ ਕਦੇ ਰੋਡ ਤਾਂ ਕਦੇ ਭਲਵਾਨ ਵਾਲੇ ਹੋ ਗਏ ਨਾ ਹੁਣ ਇਹ ਵੱਡੇ ਬੌਸ ਬਣਦੇ ਹੁਣ ਇਹ।
ਹੂੰ। ਕੋਈ ਨਾ ਬੱਚੇ।
ਅਸੀਂ ਦੀਦੀ ਨੂੰ ਫੋਨ ਕਰਤਾ ਸੀਗਾ ਤੇ ਇੱਥੇ ਚਾਹ ਪੀਤੀ ਸੀਗੀ ਬਈ ਭੁੱਖ ਲੱਗੀ ਹੋਈ ਆ, ਚੌਲ ਬਣਾ ਕੇ ਰੱਖਿਓ। ਦੀਦੀ ਨੇ ਫਿਰ ਚੌਲ ਬਣਾ ਲਏ ਸੀਗੇ। ਅੱਜ ਸਕੂਲ ਪਹਿਲਾਂ ਗਏ ਸੀ, ਹਾਫ ਡੇ ਘਰੇ ਆ ਗਏ ਸੀਗੇ। ਇਹ ਚੌਲ ਬਣਾ ਕੇ ਰੱਖੇ ਪਏ ਸੀਗੇ ਤੇ ਕੋਸੇ ਜਿਹੇ ਆ। ਹੁਣ ਹੁਣ ਚੌਲ ਖਾਂਦੇ ਆ ਪਹਿਲਾਂ, ਭੁੱਖ ਲੱਗੀ ਪਈ ਆ ਹਨਾ।
ਬੈਠੋ ਬੈਠੋ ਜਲਦੀ।
ਇੱਕ ਇੱਕ ਚਮਚਾ
ਆ ਬਾਲੇ ਕਰਨ ਤਾਂ ਮੂੰਹ ਮੱਚਦਾ, ਇਹ ਠੀਕ ਆ।
ਆ ਵੀ ਛੱਡ ਦੇ ਹੋਰ ਜਿਹਦੇ ਖਾਣਾ ਮੈਂ ਇੱਕ ਬੰਦੇ ਤਿਆਰ ਹੋ
ਰੱਖ ਦੋ, ਕੋਈ ਨਾ, ਹੁਣ ਨਹੀਂ ਖਾਂਦੇ, ਹੁਣ ਤਾਂ ਬਾਲੀਆਂ ਵਾਲੇ ਦੇ ਖਾਣਗੇ। ਆ ਪਾ ਲਓ ਜਿਹਨੇ ਪਾਉਣਾ। ਮਲਾਈ ਹੈਗੀ ਨਾ?
ਨਹੀਂ ਨਹੀਂ, ਦੇਸੀ ਘਿਓ ਪਾਉਣਾ ਵੀ, ਦੇਸੀ ਘਿਓ ਪਾ ਕੇ ਬਹੁਤ ਸਵਾਦ ਲੱਗਦਾ ਚੌਲ।
ਤੁਸੀਂ ਪਾ ਲਓ।
ਹਾਂਜੀ, ਚਾਹ ਆ ਗਈ ਸੀਗੀ ਜੀ ਬਣ ਕੇ, ਚਾਹ ਪੀਣ ਲੱਗੇ ਆ ਹੁਣ, ਗੱਲਾਂ ਬਾਤਾਂ ਕਰ ਰਹੇ ਆ, ਚਿਰ ਬਾਅਦ ਆਇਆ ਨਾ। ਮਤਲਬ ਆਪਾਂ ਦੋ ਮਹੀਨੇ ਹੋ ਗਏ ਆਪਾਂ ਨੂੰ ਆਏ ਸੰਗਰੂਰ।
ਪਤਾ ਨੀ ਕਦੋਂ ਆਏ ਸੀ ਆਖਰੀ ਵਾਰੀ, ਪਤਾ ਨਹੀਂ।
ਕਦੋਂ ਆ ਗਏ ਸੀਗੇ? ਹੋ ਗਏ
ਲੈ ਸੰਧਾਰਾ ਦੇ ਕੇ ਗਏ ਸੀਗੇ,
ਤੀਆਂ ਦਾ ਸੰਧਾਰਾ ਲੈ ਗਏ ਸੀ
ਦੋ ਮਹੀਨੇ ਤਾਂ ਨਾ।
ਤੀਆਂ ਦਾ ਸੁਧਾਰ ਦੇ ਗਏ ਸੀ।
ਸਾਉਣ ਚ ਹੀ ਆਏ ਸੀ।
ਹਾਂ, ਫੇਰ
ਜੁਲਾਈ ਚ,
ਚਾਰ ਤੀਆਂ ਚ
ਦੋ ਤਿੰਨ ਮਹੀਨੇ ਹੋ ਗਏ। ਹਾਂ,
ਜੁਲਾਈ।
ਤਿੰਨ
ਫਿਰ ਉਦੋਂ
ਦੋ ਤਿੰਨ ਮਹੀਨੇ ਹੋ ਗਏ, ਦੋ ਤਿੰਨ
ਮਹੀਨੇ।
ਬਾਅਦ ਅਸੀਂ ਵੀ ਮਿਲੇ ਸੀ ਤੁਹਾਨੂੰ
ਮਹੀਨਿਆਂ ਬਾਅਦ ਆਏ ਆਂਗੇ।
ਹੂੰ
ਤੇ ਟਾਈਮ ਹੋ ਗਿਆ ਚਾਰ ਵਜੇ ਹੋਣੇ ਆ, ਸਵਾ ਚਾਰ ਹੋ ਗਏ।
ਉੱਥੇ ਮਿਲ ਸਵਾ ਚਾਰ।
ਬਸ ਹੁਣ ਤਿਆਰ ਹੋਣ ਲੱਗਦੇ ਆਂਗੇ। ਕਿੰਨੇ ਵਜੇ ਪਹੁੰਚਣਾ ਹੁਣ ਉੱਥੇ ਜਾਗੋ ਤੇ?
ਉਹਨਾਂ ਨੇ ਤਾਂ ਕਾਰਡ ਤੇ ਸੱਤ ਵਜੇ ਲਿਖਿਆ ਹੋਇਆ, ਦੇਖ ਲਓ ਆਪਾਂ ਕਿੰਨੇ ਵਜੇ ਜਾਣਾ।
ਸੱਤ ਵਜੇ ਦਾ ਰਹਿ ਗਿਆ, ਸੱਤ ਸਾਢੇ ਸੱਤ ਹੀ ਪਹੁੰਚਾਂਗੇ ਹਨਾ।
ਹੂੰ ਨਾ ਨਾ ਫਿਰ ਤਾਂ ਹੂੰ
ਪਹਿਲਾਂ ਜਾ ਕੇ ਤਾਂ ਫਿਰ ਔਖਾ ਹੀ ਹੋ ਜਾਂਦਾ ਬਹਿਣ ਦਾ ਵੀ ਹਨਾ, ਕਿਉਂਕਿ ਕੱਪੜੇ ਕੁਝ ਇਹੋ ਜਿਹੇ ਪੈ ਜਾਂਦੇ ਨੇ, ਬੰਦਾ ਖੜਾ ਹੀ ਤੁਰਿਆ ਫਿਰਦਾ ਫਿਰ।
ਨਹੀਂ, ਸਾਢੇ ਛੇ, ਸਾਢੇ ਛੇ ਤੇ ਪਹੁੰਚਾਂਗੇ ਹੀ।
ਹੈਂ?
ਹਾਂ, ਜਾਗੋ ਸੱਤ ਵਜੇ ਆ,
ਸਾਢੇ ਛੇ ਪਹੁੰਚਾਂਗੇ।
ਅੱਛਾ,
ਪਤਾ ਤਾਂ ਬਹੁਤ ਹਨੇਰਾ ਹੋ ਜਾਂਦਾ।
ਪਹਿਲਾਂ ਨਹੀਂ ਜਾਗੋ ਹੁੰਦੀ। ਜਾ ਸਕਦੇ ਆ,
ਸਾਢੇ ਛੇ।
ਨਹੀਂ, ਉਹ ਤਾਂ ਹੈ ਟਾਈਮ ਦਿਖਾਉਂਦਾ ਅਗਲਾ, ਜਾਗੋ ਤਾਂ ਪਹਿਲਾਂ ਹੀ ਹੋਊਗੀ।
ਤੁਹਾਡੇ ਪੇਕੇ ਨੇ, ਤੁਸੀਂ ਜਦੋਂ ਮਰਜ਼ੀ ਲੈ ਜਾਓ।
ਜਾਗੋ ਤਾਂ ਪਹਿਲਾਂ ਹੀ ਹੁੰਦੀ ਆ।
ਆਹੋ, ਆਪਾਂ ਛੇ ਛੇ ਸਵਾ ਛੇ ਨੂੰ ਤਿਆਰ ਹੋ ਗਈ ਬਸ, ਜਦੋਂ ਮਰਜ਼ੀ ਨਿਕਲ ਲਈ ਫਿਰ ਹਨਾ।
ਹਾਂ, ਮਤਲਬ ਟਾਈਮ ਉਹਦਾ ਉਹ ਹੁੰਦਾ ਬਾਕੀ ਵੀ
ਹਾਂ ਹਾਂ, ਇਹ ਤਾਂ ਹਜੇ ਅਸੀਂ ਜੇ ਤੁਸੀਂ ਨਾ ਆਉਂਦੇ ਨਾ,
ਹੁਣ ਹੁਣ ਤਾਂ ਹਨੇਰਾ ਵੀ ਬਹੁਤ ਛੇਤੀ ਹੁੰਦਾ ਨਾ।
ਹੂੰ, ਜਲਦੀ ਹੋ ਜਾਂਦਾ।
ਤੁਸੀਂ ਨਾ ਆਉਂਦੇ, ਅਸੀਂ ਤਾਂ ਚਾਰ ਵਜੇ, ਸਾਢੇ ਚਾਰ ਨੂੰ ਤੁਰ ਜਾਣਾ ਸੀ ਉੱਥੇ ਵੀ, ਫਿਰ ਛੇਤੀ ਮੁੜ ਆਉਣਾ ਸੀ।
ਅੱਛਾ
ਇਹ ਕਹਿੰਦਾ ਜਾਗੋ ਚ ਦੇਖ ਲਈ ਤੂੰ, ਦੇਖਣਾ ਹੋਊਗਾ
ਅੱਛਾ ਅੱਛਾ, ਚਲੋ ਕੋਈ
ਵੀ।
ਉੱਥੇ ਵੀ ਹੈ।
ਨਹੀਂ, ਆਹ ਆਰਾਮ ਨਾਲ ਚੱਲਾਂਗੇ ਹੁਣ ਆਪਾਂ, ਠੀਕ ਆ, ਸਹੀ ਗੱਲ ਆ।
ਹੁਣ ਆਪਾਂ ਸਾਰੇ ਆਰਾਮ ਨਾਲ ਚੱਲਾਂਗੇ। ਹਾਂ, ਲੋੜ ਹੀ ਨਹੀਂ ਕਾਹਲੀ ਕਰਨੀ,
ਚਲੋ ਪੀਓ ਚਾਹ ਫਿਰ।
ਨੇੜੇ ਤਾਂ ਹੈਗਾ।
ਜਦੋਂ ਤੋਂ ਚੱਕ ਦੇ।
ਤੁਹਾਡੇ ਪੇਕੇ ਨੇ, ਦੱਸੋ ਤੁਸੀਂ ਸਾਨੂੰ ਪੁੱਛਦੇ ਹੋ ਵੀ ਕਿੰਨੇ ਵਜੇ ਜਾਣਾ।
ਚਲੋ ਤੁਸੀਂ ਹੈਂ
ਜਦੋਂ
ਹਾਂ, ਨਹੀਂ,
ਪਰਲੇ ਘਰੋਂ ਨਾਨਕੇ।
ਚਲੋ ਵਧੀਆ ਹੈ ਜੀ, ਰਿਸ਼ਤੇਦਾਰੀ ਨੇੜੇ ਆ।
ਕਿਹਦੇ?
ਮੰਮੀ ਦੇ ਨਾਨਕੇ ਵੀ ਉੱਥੇ, ਪੇਕੇ ਵੀ ਉੱਥੇ ਹੀ ਆ, ਕਿਉਂਕਿ ਉਹ ਮਾਮਾ ਜੀ ਲਏ ਹੋਏ ਸੀ ਨਾ ਉੱਥੇ।
ਹਾਂ, ਨਾਨਕੇ। ਹੂੰ,
ਮਾਮੀ ਨੇ,
ਮਾਮੀ ਨੇ, ਮਾਮੇ ਨੇ ਲਏ ਹੋਏ ਸੀਗੇ, ਇਹਨਾਂ ਦੇ ਭਾਈ ਜਿਹੜੇ ਸੀਗੇ, ਤੇ ਉੱਥੇ ਨਾਨਕੇ ਆ, ਉੱਥੇ ਪੇਕੇ ਆ।
ਛੋਟੀ ਮਾਮੀ ਨੇ, ਛੋਟੀ ਮਾਮੀ ਨੇ।
ਆਪਾਂ ਤਾਂ ਦਾਦਕੇ ਜਾ ਕੇ, ਨਾਨਕੇ ਦਾ ਹੁਣ ਲੌਂਗੋਵਾਲ ਵਾਲੇ ਦੇ।
ਹਾਂਜੀ,
ਹਾਂਜੀ ਹਾਂਜੀ, ਸਹੀ ਗੱਲ ਆ।
ਆਪਾਂ ਤਾਂ ਭੂਆ ਦੇ ਭੂਆ ਦੇ ਜਵਾਕ ਨੇ,
ਹਾਂ,
ਭੂਆ ਦੇ ਜਵਾਕ ਆ, ਮੁੰਡੇ ਦੀ ਕੁੜੀ ਦੇ ਕੁੜੀ ਦੇ ਭੂਆ ਦੇ ਜਵਾਕ।
ਹਾਂਜੀ, ਤਿਆਰ ਹੋ ਗਏ ਸਾਰੇ ਜਾਣੇ, ਤਿਆਰੀ ਫੁੱਲ ਆ ਸਾਰਿਆਂ ਦੀ।
ਨਾਨਕੀ ਵਿਆਹ ਤੇ ਜਾਂਦੇ ਆ।
ਹਾਂ, ਬਲਜਿੰਦਰ ਵੀ ਤਿਆਰ ਹੋ ਗਈ, ਜਵਾਕ ਵੀ ਤਿਆਰ ਹੋ ਗਏ ਦੋਨੇ।
ਆ ਜਾਓ ਬਲਜਿੰਦਰ ਮੰਮੀ ਨਾਲ। ਮੰਮੀ ਦੇ ਪੇਕੇ ਆ।
ਆ ਵੀ ਇਹਨੇ ਵੀ ਸ਼ਾਲ ਪਾ ਲਿਆ, ਪੱਗ ਬੰਨ ਲਈ ਉਹਨੇ ਕਾਲੀ।
ਬਹੁਤ ਸੋਹਣਾ ਲੱਗਦਾ।
ਵਧੀਆ ਲੱਗਦਾ ਬੇਟਾ, ਵਧੀਆ ਲੱਗਦਾ, ਪਾ ਲਾ, ਵਧੀਆ ਲੱਗਦਾ ਪੂਰਾ।
ਇਹ ਤਾਂ ਹੀ ਨਹੀਂ ਲੋਟ ਆਉਣਾ। ਕਮਲ, ਆਪਾਂ ਕਿਵੇਂ ਜਾਵਾਂਗੇ?
ਬੈਠੇ ਜਾਣਾ,
ਆਪਾਂ ਗੱਡੀ 'ਚ ਜਾਵਾਂਗੇ,
ਆ ਆ ਐਕਟਿਵਾ ਵੀ ਲੈ ਚਲੀਏ ਇੱਕ ਕਿ ਨਹੀਂ?
ਐਕਟਿਵਾ ਵੀ ਚੱਲ ਗਏ ਤੁਸੀਂ ਨਾ
ਦੇਖ ਲਓ ਜਿਵੇਂ ਕਰਨਾ, ਜੇ ਬਹਿ ਹੁੰਦਾ ਬਹਿ ਜਾਂਦੇ ਹੈਗੇ।
ਗੱਡੀ 'ਚ ਬੈਠਾ ਜਾਊਗਾ।
ਔਖਾ ਨਹੀਂ ਕਰਦੇ, ਪੰਜ ਕਿਲੋਮੀਟਰ ਆਪਾਂ
ਹੈਂ,
ਪੂਰੇ ਮਗਰ ਬਹਿ ਜਾ ਬੱਚਿਆਂ ਨੂੰ।
ਚੱਲਾਂਗੇ।
ਗੁਰਮੇਹਰ ਨੂੰ ਗੋਦੀ 'ਚ ਬਿਠਾ ਲਿਓ ਤੁਸੀਂ
ਹਾਂ,
ਤੁਸੀਂ ਨਾ ਲੱਗ ਜਾਓ, ਅਸੀਂ ਦਾ ਗੁੜਾ ਲੱਗਿਆ ਹੁੰਦਾ।
ਹਨਾ।
ਮਾਂ ਵੀ ਨੂੰ ਗੋਡੇ ਤੇ ਬਿਠਾ ਲਿਓ।
ਹਾਂ,
ਕਮਲ ਕਹਿੰਦਾ ਬੱਚਿਆਂ ਨੂੰ।
ਤੁਸੀਂ ਨਾ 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 ਨਾ, ਇਹ ਉਹ
ਨਹੀਂ ਫਿਰ
ਮਾਂ ਮਾਂ ਵੀ ਨੂੰ ਤੁਸੀਂ ਅੱਗੇ ਬਿਠਾ ਲਿਓ ਜੀ ਹਨਾ।
ਖਾਲੀ ਆਉਣਾ, ਕੱਲਾ ਮੈਂ ਖਾਲੀ ਆਉਂਗਾ
ਨਹੀਂ,
ਮਾਂ ਵੀ ਨੂੰ ਤੁਸੀਂ ਅੱਗੇ ਬਿਠਾ ਲਿਓ ਨਾਲ, ਗੁਰਮੇਹਰ ਇਹ ਪਿੱਛੇ
ਕੱਲਾ ਮੈਂ। ਹਾਂ,
ਨਹੀਂ ਨਹੀਂ, ਗੱਡੀ 'ਚ ਚੱਲ ਵੜਾਂਗੇ ਵੀਰ
ਐਡਜਸਟ ਹੋ ਜਾਣ।
ਪਿੱਛੇ ਐਡਜਸਟ ਹੋ ਜਾਣਗੇ।
ਜੀ।
ਇਕੱਠੇ ਹੀ ਆ ਜਾਵਾਂਗੇ।
ਹਾਂ, ਹੋ ਜਾਣਗੇ, ਹੋ ਜਾਣਗੇ।
ਹਾਂ
ਚਲੋ ਠੀਕ ਹੈ ਫਿਰ, ਚਲੋ।
ਉਹ ਆ ਜਾ ਭਾਈ, ਕਿੱਥੇ ਰਹਿ ਗਿਆ?
ਹੈ,
ਆਏ ਰੱਖ ਲੈ, ਰੱਖ ਲੈ। ਹਾਂ, ਇਹ ਬਹੁਤ ਸੋਹਣਾ ਲੱਗਦਾ।
ਜੁੱਤੀ ਪਾਓ ਬੇਟਾ।
ਆ ਜਾਓ, ਆ ਜਾਓ ਕਰਾਂ, ਚਲੋ ਜੁੱਤੀ ਪਾਓ ਦਵਾ ਦਵਾ ਕਰੋ।
ਹਾਂ, ਚੱਕ ਲਾ ਬਲਜਿੰਦਰ।
ਗੱਡੀ ਕੱਢ ਰਹੇ ਆਂਗੇ। ਮੰਮਾ ਕੀ ਕਰਨ ਜਾ ਰਹੇ ਹੋ ਮੰਮਾ?
ਅਰੇ ਖਾਣਾ ਜਾਏ।
ਅੱਛਾ, ਗੇਟ ਖੋਲਤਾ ਬਸ।
ਹਾਂਜੀ, ਚੱਲੇ ਹੁਣ, ਗੱਡੀ ਬਾਹਰ ਕੱਢ ਰਹੇ ਹਾਂ, ਗੱਡੀ 'ਚ ਜਾਵਾਂਗੇ ਸਾਰੇ ਜਾਣੇ। ਮਹਾਵੀਰ ਨੂੰ ਫੁੱਫੜ ਜੀ ਕੋਲ ਬਿਠਾ ਦਾਂਗੇ ਉਹਦੇ, ਅਸੀਂ ਚਾਰੇ ਜਾਣੇ ਪਿੱਛੇ ਬਹਿ ਜਾਂਗੇ। ਇਹ ਸ਼ਾਲ ਦੇਖੋ ਦੋਨਾਂ ਜਾਣਿਆਂ ਨੇ, ਬਹੁਤ ਸੋਹਣੇ ਲੱਗਦੇ ਆ।
ਮੈਂ ਤਾਂ ਲੈ ਸੇਫਟੀ ਪਿਨ ਚਾਹੀਦਾ ਹੈ।
ਚਲੋ ਚਲੋ ਬੈਠੋ, ਚਲੋ ਰਾਜੇ ਬੈਠੋ।
ਮੇਰੇ ਪਰ ਮੰਮੀ।
ਇਹ ਲੈਣਾ ਮਹਾਵੀਰ ਨੇ ਉਹ ਕਰਨਾ।
ਉਹ ਤੇ ਲਾ ਕੇ ਨਾ ਸੁੱਟੇ ਹੋਏ ਕਿਤੇ।
ਤੁਸੀਂ ਮਹਾਵੀਰ ਨੂੰ ਬਿਠਾ ਲਓ ਮੂਹਰੇ, ਅਸੀਂ ਆ ਜਾਂਗੇ। ਕੱਲ ਨੂੰ ਆਪਾਂ ਐਕਟਿਵਾ ਲੈ ਚੱਲਾਂਗੇ, ਇੱਧਰ ਬਹਿ ਜਾਓ।
ਲੋ ਜੀ, ਚੱਲੇ ਹੁਣ, ਦਰਵਾਜ਼ੇ ਕਰਦੇ ਆ ਬੰਦ। ਫੁਲਕਾਰੀ ਜਾ ਕੇ ਲਾਵਾਂਗੇ।
ਹੂੰ।
ਅਸੀਂ ਚਾਰੇ ਜਾਣੇ ਪਿੱਛੇ ਆ ਜਾਂਗੇ, ਮਹਾਵੀਰ ਬੁਰੇ ਬਹਿ ਗਏ ਫੁੱਫੜ ਜੀ ਕੋਲੇ।